ਦੋਸਤੋ, ਕਿੱਥੇ ਤਾਂ ਗੱਲਾਂ ਚੱਲ ਰਹੀਆਂ ਸੀਗੀਆਂ ਕਿ Russia ਤੇ Ukraine ਦਾ Ceasefire ਹੋਣ ਜਾ ਰਿਹਾ, ਜੰਗਬੰਦੀ ਹੋਣ ਜਾ ਰਹੀ ਆ, ਪਰ ਬਦਕਿਸਮਤੀ ਦੇ ਨਾਲ ਆ ਜਿਹੜੇ ਇੱਕ ਦੋ ਦਿਨ ਆ ਵੀਕਐਂਡ ਜਿਹੜਾ ਚੱਲ ਰਿਹਾ, ਇਹਦੇ ਵਿੱਚ ਦੱਸਿਆ ਜਾ ਰਿਹਾ ਜਿਹੜਾ ਵੀ ਕਿ Russia ਨੇ ਜਦੋਂ ਦਾ ਇਹ ਇਨਵੇਜਨ ਸ਼ੁਰੂ ਹੋਇਆ ਪਿਛਲੇ ਦੋ ਤਿੰਨ ਸਾਲਾਂ ਦੇ ਵਿੱਚ ਸਭ ਤੋਂ ਤਗੜਾ ਅਟੈਕ Ukraine ਦੇ ਉੱਤੇ ਇਹਨਾਂ ਦਿਨਾਂ ਦੇ ਵਿੱਚ ਕੀਤਾ। ਵੱਡੀ ਗਿਣਤੀ ਦੇ ਵਿੱਚ ਮਿਜ਼ਾਈਲਾਂ ਜਾਂ ਡਰੋਨਸ ਜਿਹੜੇ ਆ ਉਹ ਦਾਗੇ ਗਏ ਆ। ਇਹਦੇ ਤੇ ਨਾਲ ਹੁਣ ਬਹੁਤ ਸਾਰੀਆਂ ਚੀਜ਼ਾਂ ਨੇ, ਕਿਉਂਕਿ ਡੋਨਲਡ Trump ਉਹਨਾਂ ਦੇ ਵੱਲੋਂ ਲਗਾਤਾਰ ਇਹ ਰੌਲਾ ਪਾਇਆ ਜਾ ਰਿਹਾ ਸੀਗਾ ਕਿ Russia ਦੇ ਨਾਲ Ceasefire ਹੋਣਾ ਚਾਹੀਦਾ, ਇਸ ਜੰਗ ਨੂੰ ਅਸੀਂ ਖਤਮ ਕਰਨਾ। ਹੁਣ ਉਹ ਤਾਂ ਵੈਸੇ ਇਹ ਵੀ ਇਦਾਂ ਵੀ ਦਿਖਾਲਦੇ ਨੇ ਕਿ ਦੇਖੋ ਜੀ, ਇਹ ਜੇ ਨਹੀਂ ਖਤਮ ਕਰਦੇ ਤੇ ਅਸੀਂ ਚੱਲੇ ਆ, ਅਸੀਂ ਨਹੀਂ ਹੁਣ ਇਹਨਾਂ ਦੇ ਨਾਲ ਗੱਲਬਾਤ ਕਰਨੀ, ਵੀ ਬਹੁਤ ਅਸੀਂ ਆਪਣਾ ਸਮਾਂ ਯੂ ਐਸ ਏ ਨੇ ਬਰਬਾਦ ਕਰ ਲਿਆ। ਉਹਨਾਂ ਦੇ ਜਿਹੜੇ ਐਡਮਿਨਿਸਟ੍ਰੇਸ਼ਨ ਹੈ ਉਹਦੇ ਵਿੱਚੋਂ ਵੀ ਇਹ ਆਵਾਜ਼ਾਂ ਆਉਂਦੀਆਂ ਨੇ, Trump ਸਾਹਿਬ ਵੀ ਕਹਿੰਦੇ ਨੇ ਕਿ ਇਹ Russia ਤੇ Ukraine ਤਾਂ ਜੰਗਬੰਦੀ ਦੇ ਲਈ ਤਿਆਰ ਹੀ ਨਹੀਂ। ਤੇ ਹੁਣ ਜ਼ੈਲੈਂਸਕੀ ਇਹ ਕਹਿ ਰਿਹਾ ਕਿ ਭਾਈ ਅਸੀਂ ਜੰਗਬੰਦੀ ਦੇ ਲਈ ਕੀ ਤਿਆਰ ਹੋਣਾ, ਜਿਹੜੀ ਹਮਲਾ ਕਰਨ ਵਾਲੀ ਧਿਰ ਆ ਜੇ ਉਹ ਸਾਡੇ ਉੱਤੇ ਅਟੈਕ ਕਰਨ ਹੀ ਨਹੀਂ ਰੁਕਦੀ। ਵੀ ਇਹ ਤਾਂ ਅੱਗੇ ਵੀ ਗੱਲ ਸਾਹਮਣੇ ਆਈ ਸੀ ਨਾ ਵੀ ਜੇਕਰ ਦੋ ਧਿਰਾਂ ਦੇ ਵਿੱਚ ਕੁਝ ਸੰਧੀ ਹੋਣ ਜਾ ਰਹੀ ਆ ਤੇ ਚਲੋ ਘੱਟੋ ਘੱਟ ਜੇਕਰ ਤੁਸੀਂ ਬਿਲਕੁਲ ਸਾਰਾ ਕੁਝ ਖਤਮ ਨਹੀਂ ਕਰਨਾ, ਤੁਸੀਂ ਆਪਣੇ ਜਿਹੜੇ ਤੁਹਾਡੇ ਅਟੈਕਸ ਨੇ ਉਹਨਾਂ ਨੂੰ ਘੱਟ ਤਾਂ ਕਰ ਸਕਦੇ ਆ। ਸੋ ਹੁਣ ਜਿਹੜੀ ਬੀਬੀਸੀ ਤਾਜ਼ਾ ਬੀਬੀਸੀ ਦੀ ਇੱਕ ਰਿਪੋਰਟ ਆ ਕਿ Russia ਨੇ ਜਿਹੜਾ Ukraine ਦੇ ਉੱਤੇ ਜਿਹੜੀਆਂ ਉਹਦੇ ਹਮਲੇ ਨੇ ਉਹਨਾਂ ਦੇ ਵਿੱਚ ਉਹਦੀ ਸ਼ਿੱਦਤ ਦੇ ਵਿੱਚ ਬਹੁਤ ਜ਼ਿਆਦਾ ਵਾਧਾ ਕਰ ਦਿੱਤਾ ਆ। ਇੱਕ ਰਾਤ ਦੇ ਵਿੱਚ ਸਭ ਤੋਂ ਜ਼ਿਆਦਾ Drone ਤੇ ਮਿਸਾਈਲਾਂ ਦਾਗੀਆਂ ਗਈਆਂ ਨੇ। ਘੱਟੋ ਘੱਟ ਬਾਰਾਂ ਲੋਕ ਜਿਹੜੇ ਆ ਮਾਰੇ ਗਏ ਨੇ, ਜਿਨ੍ਹਾਂ ਦੇ ਵਿੱਚ ਤਿੰਨ ਬੱਚੇ ਸ਼ਾਮਲ ਨੇ, ਐਂਡ ਦਰਜਨਾਂ ਹੀ ਜਿਹੜੇ ਆ ਦਰਜਨਾਂ ਹੀ ਇਹਦੇ ਵਿੱਚ ਜ਼ਖਮੀ ਹੋਏ ਨੇ। ਯੂਕਰੇਨੀਅਨ ਅਫੀਸ਼ੀਅਲਸ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਆ। ਇਹ ਜਿਹੜਾ ਹਮਲਾ ਆ ਇਹ ਪਿਛਲੇ ਅਠਤਾਲੀ ਘੰਟਿਆਂ ਦੇ ਵਿੱਚ ਦੂਜਾ ਸਭ ਤੋਂ ਵੱਡਾ ਹਮਲਾ ਆ। ਅਠਤਾਲੀ ਘੰਟਿਆਂ ਦੇ ਵਿੱਚ ਦੋ ਤਗੜੇ ਹਮਲੇ Russia ਦੇ ਵੱਲੋਂ Ukraine ਦੇ ਉੱਤੇ ਕੀਤੇ ਗਏ ਨੇ। ਐਂਡ ਇਸ ਤੋਂ ਪਹਿਲਾਂ ਯੂਕਰੇਨੀਅਨ ਰਾਜਧਾਨੀ ਕੀਵ ਦੇ ਉੱਤੇ ਬੜਾ ਤਗੜਾ ਜਿਹੜਾ ਅਸੌਲਟ, ਬੜਾ ਤਗੜਾ ਹਮਲਾ Russia ਦੇ ਵੱਲੋਂ ਕੀਤਾ ਗਿਆ ਸੀਗਾ, ਰਸ਼ੀਅਨ ਰਜੀਮ ਦੇ ਵੱਲੋਂ ਕੀਤਾ ਗਿਆ ਸੀਗਾ। ਐਂਡ ਇਹ ਤੋਂ ਸਾਨੂੰ ਸਪਸ਼ਟ ਨਜ਼ਰ ਆਉਂਦਾ ਕਿ Russia ਹਜੇ Ceasefire ਦੇ ਲਈ ਕਿਤੇ ਵੀ ਤਿਆਰ ਨਹੀਂ ਨਜ਼ਰ ਆਉਂਦਾ। ਵੀ ਵੀ Ceasefire ਜਾਂ ਜੰਗਬੰਦੀ ਦੇ ਲਈ ਤੁਸੀਂ ਕੀ ਤਿਆਰ ਹੋਣਾ ਕਿ ਜੇਕਰ ਤੁਸੀਂ ਸਭ ਤੋਂ ਜਿਹੜਾ ਆਪਣੇ ਹਮਲਿਆਂ ਦੇ ਵਿੱਚ ਇੰਨੀ ਜ਼ਿਆਦਾ ਉਹਦੇ ਸ਼ਿੱਦਤ ਦੇ ਵਿੱਚ ਵਾਧਾ ਕਰ ਦਿੱਤਾ। ਐਂਡ ਜਿਹੜੇ ਬਚਾਅ ਕਾਰਜ ਨੇ ਉਹ ਤੀਹ ਸ਼ਹਿਰਾਂ ਤੋਂ ਜ਼ਿਆਦਾ ਜਿਹੜਾ ਤੀਹ ਸ਼ਹਿਰਾਂ ਦੇ ਦਰਮਿਆਨ ਬਚਾਅ ਕਾਰਜ ਜਿਹੜੇ ਚੱਲ ਰਹੇ ਨੇ। ਯੂਕਰੇਨੀਅਨ ਪ੍ਰੈਜ਼ੀਡੈਂਟ ਜਿਹੜੇ ਵਲੋਦੀਮੀਰ ਜ਼ੈਲੈਂਸਕੀ ਆ, ਉਹਨਾਂ ਨੇ ਅੱਜ ਐਤਵਾਰ ਸਵੇਰ ਨੂੰ ਜਿਹੜੀ ਆਪਣੀ ਸਟੇਟਮੈਂਟ ਦਿੱਤੀ ਆ, ਉਹਨਾਂ ਨੇ ਕਿਹਾ ਕਿ Russia ਇਹ ਜਿਹੜੀ ਵਾਰ ਆ ਇਹਨੂੰ ਲਗਾਤਾਰ ਵਧਾ ਰਿਹਾ ਤੇ ਸਾਨੂੰ ਹਰ ਰੋਜ਼ ਮਾਰ ਰਿਹਾ। ਐਂਡ ਉਹਨਾਂ ਨੇ ਕਿਹਾ, ਜ਼ੈਲੈਂਸਕੀ ਨੇ ਕਿਹਾ ਕਿ ਦੁਨੀਆ ਜਿਹੜਾ ਦੁਨੀਆ ਉਹ ਵੀਕਐਂਡ ਦੇ ਮਨਾ ਰਹੀ ਆ, ਵੀ ਵੀਕਐਂਡ ਦੇ ਵਿੱਚ ਹੈ, ਤੇ ਇਹ ਜਿਹੜੀ ਵਾਰ ਆ ਇਹ ਲਗਾਤਾਰਤਾ ਦੇ ਨਾਲ ਜਾਰੀ ਆ, ਚਾਹੇ ਵੀਕਐਂਡ ਹੋਵੇ ਚਾਹੇ ਵੀਕਡੇ ਹੋਵੇ, ਤੇ ਇਸ ਗੱਲ ਨੂੰ ਹੁਣ ਇਗਨੋਰ ਨਹੀਂ ਕੀਤਾ ਜਾ ਸਕਦਾ। ਤੇ ਜੇਕਰ ਜ਼ੈਲੈਂਸਕੀ ਕਹਿੰਦੇ ਨੇ ਕਿ ਜੇਕਰ Russia ਦੇ ਉੱਤੇ ਕੋਈ Russia ਦੀ ਲੀਡਰਸ਼ਿਪ ਦੇ ਉੱਤੇ ਕੋਈ ਬਹੁਤ ਤਗੜਾ ਦਬਾਅ ਨਹੀਂ ਪੈਂਦਾ ਤੇ ਇਹ ਜਿਹੜੀ ਕਰੂਐਲਿਟੀ ਆ, ਇਹ ਜਿਹੜੀ ਬਰਬਰਤਾ Russia ਦੇ ਵੱਲੋਂ ਕੀਤੀ ਜਾ ਰਹੀ ਆ, ਵੀ ਇਹਦੇ ਵਿੱਚ ਕੋਈ ਵੀ ਇਹਨੂੰ ਵਿਰਾਮ ਚਿੰਨ੍ਹ ਨਹੀਂ ਲੱਗਣਾ, ਇਹ ਰੁਕਣੀ ਨਹੀਂ ਹੈਗੀ ਜੇਕਰ ਰਸ਼ੀਅਨ ਰਜੀਮ ਦੇ ਉੱਤੇ, ਵਲਾਦੀਮੀਰ ਪੁਤਿਨ ਦੀ ਜਿਹੜੀ ਐਡਮਿਨਿਸਟ੍ਰੇਸ਼ਨ ਹੈ ਇਹ ਉੱਤੇ ਵੀ ਇਹਦੇ ਉੱਤੇ ਜੇਕਰ ਕੋਈ ਦਬਾਅ ਨਹੀਂ ਪੈਂਦਾ। ਤੇ ਜ਼ੈਲੈਂਸਕੀ ਨੇ ਕਿਹਾ ਕਿ ਉਹਨਾਂ ਦੀ ਮੰਗ ਹੈ ਕਿ ਹੋਰ ਸੈਂਕਸ਼ਨਸ Russia ਦੇ ਉੱਤੇ ਲਗਾਉਣੀਆਂ ਚਾਹੀਦੀਆਂ। ਸੈਂਕਸ਼ਨਸ ਤਾਂ ਜ਼ੈਲੈਂਸਕੀ ਸਾਹਿਬ ਵੈਸੇ ਪਹਿਲਾਂ ਵੀ ਬਥੇਰੀਆਂ ਲੱਗ ਚੁੱਕੀਆਂ, ਉਹ ਉਹਨਾਂ ਨੂੰ ਕੈਰੀ ਔਨ ਕਰ ਹੀ ਰਿਹਾ ਜਿਹੜਾ ਪੁਤਿਨ ਇਸੇ ਤਰੀਕੇ ਨਾਲ। ਹੁਣ ਜ਼ੈਲੈਂਸਕੀ ਨੇ ਇਹ ਵੀ ਕਿਹਾ ਕਿ ਜਿਹੜਾ ਅਮਰੀਕਾ ਦਾ ਸਾਇਲੈਂਸ ਆ, ਇਹਦੇ ਨਾਲ ਇੱਕੋ ਹੀ ਕੰਮ ਹੋਣਾ ਕਿ ਇਹਦੇ ਨਾਲ ਪੁਤਿਨ ਨੂੰ ਹੋਰ ਉਤਸ਼ਾਹ ਮਿਲਣਾ, ਵੀ ਜਿਹੜਾ ਅਮਰੀਕਾ ਖੁੱਲ੍ਹ ਕੇ Ukraine ਦਾ ਸਾਥ ਨਹੀਂ ਦੇ ਰਿਹਾ, ਜਿਸ ਤਰੀਕੇ ਨਾਲ ਬਾਈਡਨ ਐਡਮਿਨਿਸਟ੍ਰੇਸ਼ਨ ਵਲੋਦੀਮੀਰ ਜ਼ੈਲੈਂਸਕੀ ਦੀ ਪਿੱਠ ਤੇ ਖੜੀ ਸੀ। ਜ਼ੈਲੈਂਸਕੀ ਦਾ ਇਹ ਕਹਿਣਾ ਕਿ ਜੇਕਰ ਅਮਰੀਕਾ ਜਿੱਦਾਂ ਇਦਾਂ ਸਾਡੇ ਨਾਲ ਨਹੀਂ ਖੜਦਾ, ਉਹ ਜਿਹੜਾ ਖਾਮੋਸ਼ ਹੈ ਇਸ ਮਸਲੇ ਦੇ ਉੱਤੇ, ਇਹਨਾਂ ਇੱਕੋ ਹੀ ਕੰਮ ਹੋ ਰਿਹਾ, ਇਹਦੇ ਨਾਲ ਜਿਹੜਾ ਵਲਾਦੀਮੀਰ ਪੁਤਿਨ ਆ ਉਹਨੂੰ ਹੋਰ ਉਤਸ਼ਾਹ ਮਿਲ ਰਿਹਾ। ਤੇ ਹਜੇ ਇਸ ਸਮੇਂ ਜੇਕਰ ਆਪਾਂ ਦੇਖੀਏ ਤਾਂ ਫੈਬਰੂਅਰੀ ਵੀਹ ਸੌ ਬਾਈ ਦੇ ਵਿੱਚ ਇਹ ਅਟੈਕ ਸ਼ੁਰੂ ਕੀਤਾ ਸੀ, ਤਿੰਨ ਸਾਲ ਤੋਂ ਜ਼ਿਆਦਾ ਦਾ ਸਮਾਂ ਹੋ ਗਿਆ। ਵੀਹ ਪ੍ਰਤੀਸ਼ਤ ਜਿਹੜੀ ਯੂਕਰੇਨੀਅਨ ਟੈਰੀਟਰੀ ਆ ਇਹਨੂੰ ਕੰਟਰੋਲ ਕਰ ਰਿਹਾ Russia ਇਸ ਸਮੇਂ। ਇਹਦੇ ਵਿੱਚ ਕਰਾਈਮੀਆ ਤਾਂ ਚਲੋ ਹੈਗਾ ਹੀ ਆ, ਕਰਾਈਮੀਆ ਤਾਂ ਇਹਨਾਂ ਨੇ ਦੋ ਹਜ਼ਾਰ ਚੌਦਾਂ ਦਾ ਹੀ Russia ਨੇ ਲਿਆ ਹੋਇਆ ਮਿਲਟਰੀ ਆਪਰੇਸ਼ਨ ਦੇ ਜ਼ਰੀਏ। ਸੋ ਜੇਕਰ ਆਪਾਂ ਵੇਖੀਏ ਜਿਹੜਾ ਇਹ ਡਰੋਨਸ ਤੇ ਮਿਸਾਈਲਸ ਜਿਹੜੀਆਂ ਲਾਂਚ ਕੀਤੀਆਂ ਗਈਆਂ, ਤੇ ਇਹ ਹੁਣ ਜਿਹੜੇ ਇੱਕ ਸ਼ਹੀਦ ਡਰੋਨਸ ਨੇ ਜੀ, ਇਹ ਪਹਿਲਾਂ ਵੀ ਇਸ ਤਰੀਕੇ ਦੀ ਜਿਹੜੇ ਆ ਈਰਾਨ ਦੇ ਵੱਲੋਂ ਇਹਨਾਂ ਨੂੰ ਦਿੱਤੇ ਜਾਂਦੇ ਰਹੇ ਨੇ Russia ਦੇ ਵੱਲੋਂ। Ukraine ਦੀ ਜਿਹੜੀ ਏਅਰ ਫੋਰਸ ਆ ਉਹਨੇ ਕਿਹਾ ਕਿ ਹੁਣ Russia ਨੇ ਕਈ ਤਰੀਕੇ ਦੇ ਜਿਹੜੇ ਆ ਵੈਪਨ ਜਿਹੜੇ ਆ ਇਸਤੇਮਾਲ ਕੀਤੇ ਆ, ਤਿੰਨ ਸੌ ਸਤਾਹਠ ਤਰੀਕੇ ਦੀਆਂ ਵੱਖਰੀਆਂ ਵੱਖਰੀਆਂ ਮਿਸਾਈਲਾਂ Russia ਦੇ ਵੱਲੋਂ ਯੂਜ਼ ਕੀਤੀਆਂ ਗਈਆਂ। ਇਹਦੇ ਵਿੱਚ ਕਈ ਜਿਹੜੇ ਅਨਮੈਨਡ ਏਰੀਅਲ ਵਹੀਕਲਸ ਨੇ, ਉਹੀ ਆਪਾਂ ਡਰੋਨਸ ਕਹਿ ਸਕਦੇ ਹਾਂ, ਕਈ ਜਿਹੜੇ ਭੇਜੇ ਜਾਂਦੇ ਨੇ ਵੱਖ-ਵੱਖ ਮੁਲਕਾਂ ਦੇ ਵਿੱਚ। ਇੰਡੀਆ ਪਾਕਿਸਤਾਨ ਦੇ ਕਨਫਲਿਕਟ ਦੇ ਵਿੱਚ ਹੁਣ ਬਹੁਤ ਡਰੋਨੋ ਡਰੋਨੀ ਹੋਈ ਆ ਇਹ ਦੋਨਾਂ ਮੁਲਕਾਂ ਦੇ ਦਰਮਿਆਨ, ਆਪਾਂ ਵੇਖਿਆ ਹੀ ਆ। ਸੋ ਏਅਰ ਫੋਰਸ ਨੇ ਜਿਹੜਾ ਕੋਈ ਪੰਤਾਲੀ ਕਰੂਜ਼ ਮਿਸਾਈਲਾਂ ਜਿਹੜੀਆਂ ਉਹਨਾਂ ਨੂੰ ਸ਼ੂਟ ਡਾਊਨ ਕੀਤਾ ਤੇ ਕੋਈ ਦੋ ਸੌ ਛਿਆਹਠ ਜਿਹੜੇ ਇਹ ਯੂ ਏ ਯੂ ਏ ਵੀ ਸੀਗੇ, ਜਿਹੜੇ ਇਹ Drone ਸੀਗੇ, ਇਹਨਾਂ ਨੂੰ ਨਿਊਟਰਲਾਈਜ਼ ਕੀਤਾ। ਤੇ ਇਹਦੇ ਚੱਲਦਿਆਂ ਇਹ ਕਹਿ ਲਓ ਕਿ ਇੱਕ ਵੱਡਾ ਨੰਬਰ ਆ ਹਾਲੀਆ ਦਿਨਾਂ ਦੇ ਵਿੱਚ ਜਿਹੜਾ Ukraine ਦੇ ਉੱਤੇ ਜਿਹੜੇ ਇਹ ਅਟੈਕ ਕੀਤੇ ਗਏ ਨੇ। ਸੋ ਇਸ ਤੋਂ ਪਹਿਲਾਂ ਵੀ ਕਾਫੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਆ ਲੋਕ ਮਾਰੇ ਗਏ ਸੀਗੇ, ਜਿਹੜਾ ਅਠਤਾਲੀ ਘੰਟਿਆਂ ਦੇ ਦਰਮਿਆਨ ਕਈ ਤਗੜੇ ਹਮਲੇ Russia ਦੇ ਵੱਲੋਂ Ukraine ਦੇ ਉੱਤੇ ਕੀਤੇ ਗਏ ਨੇ। ਸੋ ਇਹ ਜਿਹੜੀਆਂ ਸਥਿਤੀਆਂ ਇਸ ਸਮੇਂ ਸਾਨੂੰ ਨਜ਼ਰ ਆ ਰਹੀਆਂ ਨੇ ਕਿ ਅਮਰੀਕਾ ਤਾਂ ਖਾਮੋਸ਼ ਹੈ ਇਸ ਚੀਜ਼ ਦੇ ਉੱਤੇ। ਪਿਛਲੇ ਹਫਤੇ ਬਹੁਤ ਇਸ ਗੱਲ ਤੇ ਰੌਲਾ ਰੱਪਾ ਰਿਹਾ ਕਿ ਜਿਹੜਾ ਡੋਨਲਡ Trump ਨੇ ਫੋਨ ਕਰਨਾ ਪੁਤਿਨ ਨੂੰ ਤੇ ਉਸ ਤੋਂ ਬਾਅਦ ਸਥਿਤੀਆਂ ਬਿਹਤਰ ਹੋਣੀਆਂ ਸ਼ੁਰੂ ਹੋ ਜਾਣੀਆਂ, ਖਾਸ ਕਰਕੇ ਇਸ ਜੰਗ ਦੇ ਪਰਾਏ ਦੇ ਵਿੱਚ ਜੇਕਰ ਆਪਾਂ ਵੇਖੀਏ ਤਾਂ, ਪਰ ਉਹ 'ਚ ਕੁਝ ਨਜ਼ਰ ਨਹੀਂ ਆਇਆ। ਮੈਂ ਉਸੇ ਦਿਨ ਤੁਹਾਡੇ ਨਾਲ ਜਿਹੜੀ ਵੀਡੀਓ ਸਾਂਝੀ ਕੀਤੀ ਸੀ ਕਿ ਇਹਨਾਂ ਦੀ ਫੋਨ ਕਾਲ ਤੋਂ ਬਾਅਦ ਡੋਨਲਡ Trump ਨੇ ਸੋਸ਼ਲ ਮੀਡੀਆ ਦੇ ਉੱਤੇ ਪਾਇਆ ਕਿ Russia ਤੇ Ukraine ਦੇ ਦਰਮਿਆਨ ਸਟ੍ਰੇਟ ਵੇ ਨੈਗੋਸ਼ੀਏਸ਼ਨ ਸ਼ੁਰੂ ਹੋਣੀਆਂ ਚਾਹੀਦੀਆਂ Ceasefire ਦੇ ਲਈ। ਪਰ ਜਿਸ ਤਰੀਕੇ ਨਾਲ ਉਦੋਂ ਵੀ ਰਸ਼ੀਅਨ ਐਡਮਿਨਿਸਟ੍ਰੇਸ਼ਨ ਦਾ, ਵਲਾਦੀਮੀਰ ਪੁਤਿਨ ਦੀ ਜਿਹੜੀ ਰਜੀਮ ਆ, ਉਹਨਾਂ ਦਾ ਜਵਾਬ ਸੀਗਾ, ਉਦੋਂ ਵੀ ਇਦਾਂ ਹੀ ਲੱਗਦਾ ਸੀ ਵੀ ਇਹਦੇ ਵਿੱਚ ਕੁਝ ਹੋਣਾ ਹਵਾਣਾ ਨਹੀਂ, ਇਹ ਸਿਰਫ ਇੱਕ ਐਵੇਂ ਹਵਾਈ ਗੱਲਾਂ ਨੇ। ਡੋਨਲਡ Trump ਨੇ ਉਧਰੋਂ ਫੋਨ ਤੇ ਗੱਲ ਸੁਣੀ ਆ ਤੇ ਜਿੱਦਾਂ ਉਹਨਾਂ ਦਾ ਹੈਗਾ ਹੀ ਆ ਖਾਸਾ ਕਿ ਗੱਲ ਹੋਈ ਤੇ ਨਾਲੇ ਉਹਨਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਪਾਤਾ ਵੀ ਇਹਦੇ ਵਿੱਚੋਂ ਕੱਢਣ ਪਾਉਣ ਨੂੰ ਹੈ ਕੁਝ ਨਹੀਂ, ਤੇ ਉਹ ਸਾਨੂੰ ਹੁਣ ਇੱਕ ਹਫ਼ਤੇ ਦੇ ਵਿੱਚ ਨਜ਼ਰ ਆ ਗਿਆ। ਸੋਮਵਾਰ ਨੂੰ ਇਹਨਾਂ ਦੀ ਫੋਨ ਤੇ ਗੱਲ ਹੋਈ ਸੀਗੀ, ਉਸ ਤੋਂ ਬਾਅਦ ਰੌਲਾ ਰੱਪਾ ਇਹ ਚੱਲਦਾ ਰਿਹਾ ਕਿ ਹੁਣ Ceasefire ਦੀ ਗੱਲ ਹੋਣੀ ਆ। ਵਲਾਦੀਮੀਰ ਪੁਤਿਨ ਨੇ ਵੀ ਕਹਿ ਦਿੱਤਾ ਕਿ ਦੇਖੋ ਜੀ, ਅਸੀਂ Ceasefire ਦੇ ਲਈ ਤਿਆਰ ਆ, ਤੇ ਹੋਇਆ ਕੁਝ ਨਹੀਂ। ਤੇ ਉਸ ਤੋਂ ਬਾਅਦ ਇਸ ਸਮੇਂ ਪਿਛਲੇ ਤਿੰਨਾਂ ਸਾਲਾਂ ਦੇ ਸਭ ਤੋਂ ਜ਼ਿਆਦਾ ਵੱਡੇ ਹਮਲੇ Russia ਦੇ ਵੱਲੋਂ Ukraine ਦੇ ਉੱਤੇ ਕੀਤੇ ਜਾ ਰਹੇ ਨੇ। ਤੇ ਇਹਦੇ ਵਿੱਚ ਹੁਣ ਤੁਸੀਂ ਮੈਂ ਜਿਵੇਂ ਤੁਹਾਡੇ ਨਾਲ ਸਾਂਝਾ ਕੀਤਾ, ਵੀਹ ਪ੍ਰਤੀਸ਼ਤ ਟੈਰੀਟਰੀ ਆ ਜਿਹੜੀ ਕਿ Russia ਨੇ Ukraine ਦੀ ਆਪਣੇ ਕਬਜ਼ੇ ਦੇ ਵਿੱਚ ਲਈ ਹੋਈ ਆ। Russia ਇਹ ਗੱਲ ਕਹਿ ਰਿਹਾ ਕਿ ਅਸੀਂ Ceasefire ਦੇ ਲਈ ਤਿਆਰ ਆ ਤੇ ਤੁਸੀਂ ਉਹ ਜਿੱਥੇ ਜਿੱਥੇ ਉਹ ਜਿਹੜੀ ਜਿਹੜੀ ਜ਼ਮੀਨ ਅਸੀਂ ਆਪਣੇ ਕਬਜ਼ੇ ਦੇ ਵਿੱਚ ਲੈ ਲਈ ਆ, ਉਹਨੂੰ ਛੱਡ ਕੇ ਯੂਕਰੇਨੀਅਨ ਫੋਰਸਸ ਚਲੇ ਜਾਣ ਤਾਂ ਘਰ ਜਾ ਕੇ ਬਸ ਠੀਕ ਆ, ਆਰਾਮ ਨਾਲ ਰਹਿਣ। ਤੇ ਉਹ ਹੁਣ ਫਿਰ ਇਹ ਤਾਂ ਉਹੀ ਜਿੱਦਾਂ ਉਸ ਦਿਨ ਵੀ ਮੈਂ ਉਦਾਹਰਨ ਦਿੱਤੀ ਸੀ ਵੀ ਸਪੋਜ਼ ਕਰੋ ਇੰਡੀਆ ਤੇ ਪਾਕਿਸਤਾਨ ਦਾ ਕਨਫਲਿਕਟ ਚੱਲਦਾ ਸੀ, ਇੰਡੀਅਨ ਫੋਰਸਸ ਲਾਹੌਰ ਤੇ ਕਬਜ਼ਾ ਕਰ ਲੈਣ ਜਾ ਕੇ, ਤੇ ਕੱਲ ਨੂੰ ਉੱਥੇ Ceasefire ਹੋਣਾ ਹੋਵੇ ਤਾਂ ਇੰਡੀਆ ਵਾਲੇ ਕਹਿਣ ਵੀ ਲਾਹੌਰ ਅਸੀਂ ਰੱਖ ਲੈਣਾ ਤੇ ਬਾਕੀ ਤੁਸੀਂ ਇਸਲਾਮਾਬਾਦ 'ਚ ਕਰੋ ਰਾਜ ਜਾ ਕੇ, ਠੀਕ ਹੈ, Ceasefire ਕਰ ਲੈਂਦੇ ਆ। ਤੇ ਆਬਵੀਅਸਲੀ ਕੋਈ ਵੀ ਮੁਲਕ ਨਹੀਂ ਮੰਨੂਗਾ, ਤੇ ਜਿਹਦੀ ਏਡੀ ਵੱਡੀ ਮਿਲਟਰੀ ਆ ਜਾਂ Ukraine ਆ ਜਿਹਦੇ ਪਿੱਛੇ ਠੀਕ ਆ ਹੁਣ ਯੂ ਐਸ ਏ ਨਹੀਂ ਖੜਾ, ਪਰ ਵੈਸਟਰਨ ਕੰਟਰੀਜ਼, ਯੂਰਪੀਅਨ ਮੁਲਕ ਤਾਂ ਹੈਗੇ ਹੀ ਆ, ਉਹ ਨਹੀਂ ਇਸ ਗੱਲ ਨੂੰ ਐਕਸੈਪਟ ਕਰੇਗਾ ਕਿ ਉਹਨਾਂ ਨੇ ਜੇਕਰ ਵੀਹ ਪ੍ਰਤੀਸ਼ਤ ਆਪਣੀ ਟੈਰੀਟਰੀ ਦੇ ਦਿੱਤੀ ਤਾਂ Ukraine ਦੀ ਰਿਟ ਕੀ ਰਹਿ ਜਾਣੀ ਆ? ਫਿਰ Ukraine ਦੇ ਲੋਕ ਕਹਿਣਗੇ ਕਿ ਅਸੀਂ ਮਿਲਟਰੀ ਤੁਹਾਡੀ ਰੱਖੀ ਕਿਉਂ ਹੋਈ ਆ? ਫਿਰ ਤਾਂ ਵੀਹ ਅੱਜ ਵੀਹ ਪ੍ਰਤੀਸ਼ਤ ਤੇ ਕੀਤਾ, ਕੱਲ ਨੂੰ ਪੰਜ ਦਸ ਤੇ ਹੋਰ ਤੇ ਕਰ ਲਊਗਾ, ਤੇ ਪਰਸੋਂ ਨੂੰ ਕੀਵ ਤੇ ਆ ਕੇ ਹਮਲਾ ਜਿਹੜਾ ਕਬਜ਼ਾ ਕਰਕੇ ਤਾਂ ਕਹਿ ਦੂਗਾ ਵੀ ਠੀਕ ਹੈ, ਹੁਣ ਤੁਸੀਂ ਕੀਵ ਰਾਜਧਾਨੀ ਮੈਨੂੰ ਛੱਡ ਦਿਓ ਤੇ ਪਿੱਛੇ ਪਿੱਛੇ ਰਾਜ ਕਰ ਲਓ, Ukraine ਵਾਲਿਆਂ ਨੂੰ ਕਹੂਗਾ। ਤੇ ਇਹ ਤਾਂ ਡੈਫੀਨਿਟਲੀ ਸਾਨੂੰ ਨਜ਼ਰ ਆਉਂਦਾ ਕਿ Ukraine ਇਸ ਗੱਲ ਨੂੰ ਐਕਸੈਪਟ ਨਹੀਂ ਕਰਨਾ, ਤੇ ਇਹ ਤਾਂ ਉਹੀ ਗੱਲ ਹੈ ਉਹਦੇ ਕਹਿਣਾ ਵੀ ਇਹ ਤਾਂ ਨਾਮ ਨਾ ਕਰਨ ਵਾਲੀਆਂ ਗੱਲਾਂ ਨੇ। ਤੇ ਪਰ ਇਹਦੇ ਵਿੱਚ ਦੇਖਦੇ ਹਾਂ ਕਿੱਧਰ ਨੂੰ ਸਥਿਤੀਆਂ ਜਾਂਦੀਆਂ। ਜਿਹੜੀਆਂ ਵੈਸਟ ਆਪਣੇ ਯੂਰਪੀਅਨ ਕੰਟਰੀਜ਼ ਨੇ, ਇਹ ਤਾਂ ਡੈਫੀਨਿਟਲੀ ਜ਼ੈਲੈਂਸਕੀ ਜਾਂ Ukraine ਦੇ ਨਾਲ ਹੀ ਨੇ, ਪਰ ਹੁਣ ਯੂ ਐਸ ਏ ਕਿੱਦਾਂ ਦਾ ਇਹਦੇ ਖਾਸ ਕਰਕੇ ਹੁਣ ਆਹ ਦੋ ਦਿਨਾਂ ਦੇ ਜਿਸ ਤਰੀਕੇ ਨਾਲ ਬਹੁਤ ਹਮਲਿਆਂ ਦੇ ਵਿੱਚ ਸ਼ਿੱਦਤ ਦੇ ਵਿੱਚ ਵਾਧਾ ਹੋਇਆ, ਇਹ ਤੋਂ ਬਾਅਦ ਕਿੱਦਾਂ ਰਿਐਕਟ ਕਰਦਾ, ਇਹ ਤੇ ਬਹੁਤ ਸਾਰੀਆਂ ਚੀਜ਼ਾਂ ਖੜੀਆਂ ਨੇ। ਸੋ ਖੈਰ, ਲਗਾਤਾਰ ਤੁਹਾਡੇ ਨਾਲ ਜੁੜਦੇ ਰਵਾਂਗੇ। ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ।